ਆਈਏ ਖੁਦਾਵੰਦ ਖੁਦਾ ਦਾ ਪਵਿੱਤਰ ਔਰ ਮੁਕੱਦਸ ਵਚਨ ਅੱਜ ਫੇਰ ਅਸੀਂ ਖੁਦਾ ਦੇ ਫਜ਼ਲ ਦੇ ਦੁਆਰਾ ਸੁਣਾਂਗੇ। ਤੋ ਪ੍ਰਭੂ ਨੇ ਸਾਡੇ ਸਭਨਾਂ ਉੱਤੇ ਰਹਿਮ ਕੀਤਾ। ਤੋ ਆਈਏ ਅਜ਼ੀਜ਼ ਭੈਣ ਭਰਾਓ, ਬੱਚੇ ਜਿੰਨੇ ਵੀ ਅਸੀਂ ਇਸ ਪਰਮੇਸ਼ਵਰ ਦੇ ਪਾਕ ਵਚਨ ਨੂੰ ਸੁਣਾਂਗੇ, ਤੋ ਦਿਲ ਲਗਾ ਕੇ ਖੁਦਾ ਦੇ ਵਚਨਾਂ ਨੂੰ ਸੁਣਨਾ। ਤੋ ਪਰਮੇਸ਼ਵਰ ਆਪ ਨੂੰ ਬਹੁਤ ਇਹ ਨਵਾਂ ਸਾਲ ਮੁਬਾਰਕ ਕਰੇਗਾ। ਸੋ ਆਈਏ ਖੁਦਾ ਦੇ ਪਵਿੱਤਰ ਔਰ ਜ਼ਿੰਦਾ ਪਾਕ ਵਚਨ ਸੰਤ ਲੂਕਾ ਰਸੂਲ ਦੀ ਅੰਜੀਲ ਔਰ ਉਹਦੇ ਇੱਕੀ ਅਧਿਆਇ ਔਰ ਉਹਦੀ ਸੱਤੀ ਵਚਨ ਦੇ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਆ, ਪਰ ਬੇਨਤੀ ਕਰਦਿਆਂ ਬੇਨਤੀ ਕਰਦਿਆਂ ਹਰ ਵੇਲੇ ਜਾਗਦੇ ਰਹੋ ਭਈ ਤੁਸੀਂ ਉਹਨਾਂ ਸਭਨਾਂ ਗੱਲਾਂ ਤੋਂ ਜਿਹੜੀਆਂ ਹੋਣ ਵਾਲੀਆਂ ਹਨ ਬਚ ਸਕੋ। ਸੋ ਇੱਥੇ ਖੁਦਾਵੰਦ ਦਾ ਕਲਾਮ ਜੋ ਦੱਸਦਾ ਸੱਚਾਈ ਉਹ ਇਹ ਹੈ ਕਿ ਪ੍ਰਭੂ ਕਹਿੰਦਾ ਹੈ ਕਿ ਬੇਨਤੀ ਕਰਦਿਆਂ ਹਰ ਸਮੇਂ ਪ੍ਰਾਰਥਨਾ ਦੇ ਵਿੱਚ ਜਾਗਦੇ ਰਹੋ, ਤਾਂ ਜੋ ਤੁਸੀਂ ਜੋ ਹੋਣ ਵਾਲੀਆਂ ਗੱਲਾਂ, ਜੋ ਹੋਣ ਵਾਲਾ ਸਮਾਂ ਸਾਡੇ ਵਾਸਤੇ, ਸਾਰਿਆਂ ਵਾਸਤੇ ਉਹ ਬਹੁਤ ਬਚਾਓ ਦਾ ਕਾਰਨ ਬਣੇਗਾ ਔਰ ਅਸੀਂ ਬਚ ਸਕਾਂਗੇ ਔਰ ਬਚ ਸਕਾਂਗੇ ਸਭ ਬੁਰਾਈਆਂ ਤੋਂ, ਸਭ ਨੁਕਸਾਨ ਕਰਨ ਵਾਲੀਆਂ ਤਾਕਤਾਂ ਤੋਂ। ਫੇਰ ਹੀ ਅਸੀਂ ਬਚਾਏ ਜਾ ਸਕਦੇ ਹਾਂ ਜਦੋਂ ਅਸੀਂ ਜਿਵੇਂ ਖੁਦਾ ਦਾ ਕਲਾਮ ਇੱਥੇ ਲਿਖਦਾ ਆ ਕਿ ਬੇਨਤੀ ਕਰਦਿਆਂ ਹਰ ਸਮੇਂ ਜਾਗਦੇ ਰਹੋ। ਜਿਹੜੀ ਬੇਨਤੀ, ਪ੍ਰਾਰਥਨਾ, ਅਰਦਾਸਾਂ ਇਹ ਸਾਡੇ ਵਾਸਤੇ ਆਉਣ ਵਾਲਾ ਜਿਹੜਾ ਸਮਾਂ ਆ ਉਹਦਾ ਬਚਾਓ ਦਾ ਕਾਰਨ ਬਣਦੀਆਂ। ਇਸ ਵਾਸਤੇ ਅਜ਼ੀਜ਼ ਭੈਣ ਭਰਾਓ, ਬੱਚੇ, ਨੌਜਵਾਨ, ਬਜ਼ੁਰਗ, ਤੋਂ ਪਰਮੇਸ਼ਵਰ ਦਾ ਕਲਾਮ ਸਾਨੂੰ ਕਹਿੰਦਾ ਕਿ ਹਰ ਸਮੇਂ ਜਦੋਂ ਅਸੀਂ ਪ੍ਰਾਰਥਨਾ ਕਰਾਂਗੇ, ਅਰਦਾਸਾਂ ਕਰਾਂਗੇ, ਬੇਨਤੀਆਂ ਕਰਾਂਗੇ ਪ੍ਰਭੂ ਦੇ ਅੱਗੇ, ਤੋਂ ਬੇਨਤੀਆਂ ਜਿਹੜੀਆਂ ਅਸੀਂ ਪ੍ਰਭੂ ਦੇ ਅੱਗੇ ਕਰਦੇ ਹਾਂ ਉਹ ਆਉਣ ਵਾਲੀਆਂ ਜਿਹੜੀਆਂ ਗੱਲਾਂ ਹੈ ਉਹਨਾਂ ਤੋਂ ਸਾਨੂੰ ਖੁਦਾਵੰਦ ਖੁਦਾ ਜਿਹੜਾ ਹੈ ਉਹ ਬਚਾ ਕੇ ਰੱਖੇਗਾ। ਤੋ ਇਸੇ ਤਰ੍ਹਾਂ ਹੀ ਜਦੋਂ ਦੂਸਰਾ ਪਤਰਸ ਦੋ ਦਾ ਸੱਤ ਵਚਨ ਪੜ੍ਹਦੇ ਜੋ, ਇੱਥੇ ਲੂਤ ਦੇ ਬਾਰੇ ਲਿਖਿਆ ਕਿ ਲੂਤ ਜਿਸ ਸ਼ਹਿਰ ਦੇ ਵਿੱਚ ਰਹਿੰਦਾ ਸੀ ਉਸ ਸ਼ਹਿਰ ਨੂੰ ਖੁਦਾ ਨੇ ਨਾਸ ਕਰਨਾ ਸੀ, ਖਤਮ ਕਰਨਾ ਸੀ। ਉੱਥੇ ਬਹੁਤ ਵੱਡੀ ਬੁਰਿਆਈ ਸੀ ਔਰ ਖਤਮ ਹੋਣਾ ਸੀ ਉਸ ਸ਼ਹਿਰ ਨੇ। ਤੋ ਲੂਤ ਨੂੰ ਖੁਦਾ ਨੇ ਆਪਣੇ ਰਹਿਮ ਦੇ ਦੁਆਰਾ ਬਚਾਇਆ। ਜਦੋਂ ਤੁਸੀਂ ਦੂਸਰਾ ਪਤਰਸ ਦੋ ਦਾ ਸੱਤ ਵਚਨ ਪੜ੍ਹਦੇ ਜੋ, ਤੇ ਲੂਤ ਜਿਹੜਾ ਸੀ ਉਹਨਾਂ ਦੇ ਬੁਰਿਆਂ ਕੰਮਾਂ ਤੋਂ, ਭੈੜਿਆਂ ਕੰਮਾਂ ਤੋਂ ਆਪ ਦੇ ਵਿੱਚ ਦੁਖੀ ਹੁੰਦਾ ਸੀ, ਤੋ ਪ੍ਰਭੂ ਦੇ ਵਿੱਚ ਉਹ ਜਾਗਦਾ ਰਹਿੰਦਾ ਸੀ। ਜਦੋਂ ਜਾਗਦਾ ਰਹਿੰਦਾ ਸੀ, ਪ੍ਰਭੂ ਦੇ ਵਿੱਚ ਰਹਿੰਦਾ ਸੀ ਔਰ ਉਹ ਪ੍ਰਾਰਥਨਾ ਦੁਆ ਕਰਦਾ ਰਹਿੰਦਾ, ਕਰਨ ਵਾਲਾ ਬੰਦਾ ਸੀ, ਧਰਮੀ ਪੁਰਖ ਸੀ। ਔਰ ਖੁਦਾ ਨੇ ਜੋ ਉਸ ਸ਼ਹਿਰ ਦੇ ਵਿੱਚ ਬਹੁਤ ਵੱਡੀ ਇੱਕ ਨਾਸ ਦੀ ਤਬਾਹੀ ਲਿਆਉਣੀ ਸੀ, ਖੁਦਾ ਨੇ ਲੂਤ ਨੂੰ ਆਪਣੇ ਰਹਿਮ ਦੇ ਦੁਆਰਾ ਬਚਾ ਲਿਆ। ਔਰ ਗੌਰ ਕਰੀਏ ਇਸ ਕਰਕੇ, ਜਿਵੇਂ ਅਸੀਂ ਵਚਨ ਚੋਂ ਸੁਣਿਆ ਕਿ ਬੇਨਤੀ ਕਰਦਿਆਂ ਹਰ ਸਮੇਂ ਜਾਗਦੇ ਰਹੋ। ਜਦੋਂ ਅਸੀਂ ਪ੍ਰਭੂ ਦੇ ਵਿੱਚ ਰਹਿੰਦੇ ਹਾਂ ਤਾਂ ਆਉਣ ਵਾਲੀਆਂ ਬਿਪਤਾ, ਆਉਣ ਵਾਲੇ ਕਸ਼ਟ ਜਿਹੜੇ ਆਉਣੇ ਆ, ਉਹਨਾਂ ਤੋਂ ਖੁਦਾ ਜਿਹੜਾ ਆ ਉਹ ਬਚਾਉਂਦਾ ਹੈ ਬੇਨਤੀਆਂ ਪ੍ਰਾਰਥਨਾ ਦੇ ਨਾਲ। ਤੋ ਬੇਨਤੀ ਪ੍ਰਾਰਥਨਾ ਕਰਨੀ, ਜਦੋਂ ਅਸੀਂ ਪ੍ਰਭੂ ਦੇ ਅੱਗੇ ਝੁਕ ਜਾਂਦੇ ਹਾਂ, ਪ੍ਰਭੂ ਦੇ ਅੱਗੇ ਜਾਗਦੇ ਰਹਿੰਦੇ ਹਾਂ, ਆਪਣਾ ਕੰਮ ਕਰਦੇ ਵੀ ਔਰ ਸਫ਼ਰ ਕਰਦੇ ਵੀ, ਔਰ ਸਾਰੀਆਂ ਮੁਸ਼ਕਲਾਂ ਤੋਂ ਖੁਦਾ ਜਿਹੜਾ ਉਹ ਸਾਨੂੰ ਛੁਟਕਾਰਾ ਦੇਗਾ। ਤੋ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਆ ਕਿ ਦਾਨੀਏਲ ਦੀ ਪੋਥੀ ਉਹਦੇ ਦੋ ਅਧਿਆਇ ਔਰ ਸੋਲਾਂ ਤੋਂ ਜਦੋਂ ਉੱਤੇ ਵੀ ਪੜ੍ਹੋਗੇ, ਉੱਥੇ ਵਚਨ ਦੇ ਵਿੱਚ ਲਿਖਿਆ ਕਿ ਉੱਥੋਂ ਰਾਜੇ ਨੇ ਜਿਹੜਾ ਸੀ ਇੱਕ ਸੁਪਨਾ ਆਇਆ ਸੀ ਰਾਜੇ ਨੂੰ, ਤੇ ਉੱਥੋਂ ਦੇ ਜਿੰਨੇ ਵੀ ਬਹੁਤ ਜ਼ਿਆਦਾ ਜਿਹੜੇ ਗਿਆਨੀ ਬੰਦੇ ਸਨ ਉਹਨਾਂ ਕੋਲੋਂ ਸੁਪਨਾ ਨਾ ਦੱਸਿਆ ਗਿਆ। ਇਸ ਕਰਕੇ ਰਾਜੇ ਨੇ ਹੁਕਮ ਕੀਤਾ ਕਿ ਸਭਨਾਂ ਨੂੰ ਨਾਸ ਕਰ ਦੇਣਾ। ਉਹਨਾਂ ਵਿੱਚ ਦਾਨੀਏਲ ਵੀ ਸੀ, ਪਰ ਦਾਨੀਏਲ ਨੂੰ ਜਦੋਂ ਪਤਾ ਲੱਗਾ ਤੇ ਉਸ ਵੇਲੇ ਦਾਨੀਏਲ ਰਾਜੇ ਦੇ ਸਾਹਮਣੇ ਗਿਆ ਔਰ ਉਹਦੇ ਵਜ਼ੀਰ ਦੇ ਅੱਗੇ ਕਹਿੰਦਾ ਕਿ ਸਾਨੂੰ ਜਿਹੜਾ ਸਮਾਂ ਦਿੱਤਾ ਜਾਵੇ ਕਿ ਅਸੀਂ ਪ੍ਰਭੂ ਦੇ ਕੋਲੋਂ ਪੁੱਛੀਏ। ਉਸ ਵੇਲੇ ਦਾਨੀਏਲ ਤੇ ਹੋਰ ਉਹਦੇ ਜਿੰਨੇ ਵੀ ਸਾਥੀ ਸਨ, ਤਾਂ ਉਹਨਾਂ ਸਭਨਾਂ ਨੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕੀਤੀ। ਦੋ ਅਧਿਆਇ ਸੋਲਾਂ ਤੋਂ ਵੀਹ ਤੱਕ ਪੜ੍ਹੋਗੇ ਦਾਨੀਏਲ ਦੀ ਪੋਥੀ, ਤੇ ਉੱਥੇ ਦਾਨੀਏਲ ਨੇ ਜਦੋਂ ਪ੍ਰਾਰਥਨਾ ਕੀਤੀ, ਅਰਦਾਸਾਂ ਪ੍ਰਭੂ ਦੇ ਅੱਗੇ ਕੀਤੀਆਂ, ਜਿਹੜੀਆਂ ਮੁਸ਼ਕਲਾਂ ਉਹਨਾਂ ਉੱਤੇ ਆਉਣੀਆਂ ਸੀ, ਤਬਾਹੀਆਂ ਆਉਣੀਆਂ ਸੀ, ਔਰ ਦਾਨੀਏਲ ਦੀਆਂ ਪ੍ਰਾਰਥਨਾ ਦੇ ਨਾਲ, ਅਰਦਾਸਾਂ ਦੇ ਨਾਲ, ਬੇਨਤੀਆਂ ਦੇ ਨਾਲ ਖੁਦਾ ਨੇ ਭੇਤ ਖੋਲ੍ਹਦਾ ਔਰ ਆਉਣ ਵਾਲੇ ਜਿਹੜੀ ਬਿਪਤਾ ਉਹਦੇ ਤੋਂ ਦਾਨੀਏਲ ਆਪ ਵੀ ਬਚਿਆ, ਉਹਦੇ ਸਾਥੀ ਵੀ ਬਚੇ, ਹੋਰਨਾਂ ਨੂੰ ਵੀ ਬਚਾਇਆ। ਗੌਰ ਕਰੀਏ, ਜਦੋਂ ਅਸੀਂ ਪ੍ਰਭੂ ਦੇ ਅੱਗੇ ਜਾਗਦੇ ਰਹਿੰਦੇ ਹਾਂ, ਪ੍ਰਾਰਥਨਾ ਕਰਦੇ ਰਹਿੰਦੇ ਹਾਂ, ਅਰਦਾਸਾਂ ਕਰਦੇ ਰਹਿੰਦੇ ਹਾਂ, ਸਾਡੇ ਵਾਸਤੇ, ਸਾਡੇ ਪਰਿਵਾਰ ਦੇ ਵਾਸਤੇ ਔਰ ਬਹੁਤ ਤਰੱਕੀ ਦਾ ਸਬੱਬ ਬਣੇਗਾ। ਇਸ ਵਾਸਤੇ ਗੌਰ ਕਰੀਏ, ਅਸੀਂ ਅਰਦਾਸਾਂ, ਬੇਨਤੀਆਂ, ਪ੍ਰਾਰਥਨਾ ਦੇ ਵਿੱਚ ਹਰ ਸਮੇਂ ਜਾਗਦੇ ਰਹੀਏ। ਜਦੋਂ ਜਾਗਾਂਗੇ ਤੇ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਬਰਕਤ ਔਰ ਕਿਰਪਾਮਈ ਬਣੇਗਾ। ਤੋ ਜ਼ਰੂਰ ਖੁਦਾਵੰਦ ਖੁਦਾ ਦੇ ਕਲਾਮ ਦੇ ਅਨੁਸਾਰ ਜਾਗਦੇ ਰਹੀਏ ਪ੍ਰਾਰਥਨਾ ਦੇ ਵਿੱਚ, ਅਰਦਾਸਾਂ ਵਿੱਚ, ਆਉਣ ਵਾਲਾ ਸਮਾਂ ਬਹੁਤ ਆਸ਼ੀਸ਼ ਵਾਲਾ ਹੋਵੇਗਾ। ਸੋ ਖੁਦਾ ਤੁਹਾਨੂੰ ਬਹੁਤ ਬਰਕਤ ਦੇ ਔਰ ਇਹ ਵਚਨ ਸੁਣ ਕੇ ਜ਼ਰੂਰ ਕਮੈਂਟ ਔਰ ਸ਼ੇਅਰ, ਲਾਈਕ ਕਰਨਾ। ਖੁਦਾਵੰਦ ਆਸ਼ੀਸ਼ ਦੇ।